ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਵਾ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲ ਹੋਈ ਬੜੀ ਕਿਰਪਾ ਸਤਿਗੁਰ ਦੀ।
ਚਲੋ ਨਾਮ ਦੱਸ ਦੋ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਠੀਕ ਆ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਈਆ ਚਾਰ ਬਿਆਸ ਸੱਤ, ਬਾਬਾ ਬਕਾਲਾ ਵੀ ਸੱਤ ਪੈਂਦਾ ਜੀ, ਅੰਮ੍ਰਿਤਸਰ ਪੈਂਤੀ, ਤਰਨਤਾਰਨ ਪੈਂਤੀ, ਮੇਨ ਰੋਡ ਤੋਂ ਜਲੰਧਰ ਵਾਲੇ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੇ ਕਰਿਆਨੇ ਦੀ ਦੁਕਾਨ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ ਜੀ।
ਹਾਂਜੀ, ਤੇ ਨਾਮ ਮੇਰਾ ਭਾਈ ਅੰਮ੍ਰਿਤ ਜੀ।
ਠੀਕ ਹੈ।
ਹਾਂਜੀ, ਪਿੰਡ ਬਟਾਰੀ ਵੱਡੇ ਭਾਜੀ।
ਤੇ ਪਿੰਡ ਬਟਾਰੀ। ਠੀਕ, ਸਾਰਾ ਕੁਝ ਦੱਸਤਾ, ਪਿੰਡ ਦਾ ਨਾਂ ਤੇ ਦੱਸਿਆ ਹੀ ਨਹੀਂ।
ਉਹ ਭਾਜੀ ਕਹਿੰਦਾ ਮੈਂ ਕਈ ਗੱਲਾਂ ਫਿਰ ਭੁੱਲ ਹੀ ਜਾਂਦੀ ਇੱਕ ਅੱਧੀ ਗੱਲ ਭਾਜੀ।
ਠੀਕ, ਐਡਰੈਸ ਹੀ ਬੜਾ ਲੰਮਾ ਰੱਖਿਆ ਤੁਸੀਂ ਤੇ।
ਕੀ ਕਰੀਏ ਹੁਣ ਭਾਜੀ, ਕਰਨਾ ਹੀ ਪੈਂਦਾ, ਤੁਹਾਨੂੰ ਪਤਾ ਹੀ ਆ, ਫਿਰ ਪੂਰਾ ਐਡਰੈਸ ਦੇਣਾ ਪੈਂਦਾ। ਵੀਰ ਭਰਾ ਬਹੁਤ ਪਿਆਰ ਕਰਦੇ, ਬੜੀ ਬੜੀ ਦੂਰੋਂ ਭਾਜੀ ਫੋਨ ਆਉਂਦੇ ਆ।
ਅੱਛਾ, ਉਦਣ ਵਾਲਾ ਵੇਖ ਗਿਆ ਮਾਲ?
ਹਾਂਜੀ, ਮੈਂ ਨਾ ਵੀਰ ਜੀ ਵੀਹਾਂ ਮਿੰਟਾਂ 'ਚ ਮਾਲ ਵੇਚਿਆ ਹਜੇ ਤੱਕ ਵੀ। ਉਹ ਵੀਡੀਓ ਤੋਂ ਮੈਂ ਪਰਸੋਂ ਜਿਹੜੀ ਆਪਾਂ ਪਾਈ ਨਾ ਉਦੋਂ ਪੰਜੀ ਤਰੀਕ ਦੀ ਵੀਡੀਓ, ਉਦੋਂ ਮੈਂ ਪੰਜ ਛੇ ਗਾਵਾਂ ਵੇਚ ਗਿਆ ਉਸੇ ਵੀਡੀਓ 'ਚ ਹੀ।
ਹਾਂਜੀ।
ਇੱਕ ਇੱਕ ਰੋਜ਼ ਬੰਦੇ ਨੂੰ ਘੱਲੀ ਜਾਣਾ ਰੋਜ਼।
ਅੱਛਾ।
ਹੁਣ ਵੀ ਜਿਹੜੀਆਂ ਸਵੇਰ ਦੀਆਂ ਗਾਵਾਂ ਦੋ ਤਿਆਰ ਕੀਤੀਆਂ ਸੀ, ਉਹ ਵੀਰ ਆ ਗਿਆ ਵੀਡੀਓ ਵੇਖ ਕੇ ਬਦੋ ਬਦੀ ਕਹਿੰਦਾ ਮੈਂ ਖੜਨੀਆਂ।
ਠੀਕ ਹੈ।
ਹੁਣ ਮੈਂ ਮੌਕੇ ਤੇ ਗਾਵਾਂ ਫੜੀਆਂ ਵੀ ਤੁਹਾਨੂੰ ਹਾਂ ਕੀਤੀ, ਫਿਰ ਬੰਦਾ ਝੂਠਾ ਪੈਂਦਾ ਵਾ।
ਅੱਛਾ, ਹੁਣ ਜਿਹੜੀਆਂ ਉਸ ਤਰ੍ਹਾਂ ਅੱਜ ਵੀਡੀਓ ਪਾਉਣੀ ਸੀ ਉਹ ਵੇਖ ਗਈਆਂ ਵਾ,
ਹਾਂਜੀ, ਉਹ ਉਹ ਵੇਖੀਆਂ ਵੀਰ ਜੀ, ਉਸੇ ਵੇਲੇ ਵੇਖੀਆਂ ਮਾਨ ਨਾਲ ਵਾਲਿਆਂ ਨੇ ਵੇਖ ਲਓ ਵਿਚਾਰੀਆਂ ਉਦਾਂ ਲਾ ਕੇ ਪੁਰਾਣੇ ਦਾਦਾ ਘਲਿਆਰੇ ਪਾਤੇ ਨੱਥਾਂ ਕੱਢ ਕੇ।
ਤੇ ਅਜੇ ਹੁਣੇ ਥੋੜਾ ਚਿਰ ਹੋਇਆ ਆਈਆਂ ਨੂੰ ਹਨਾ।
ਹਾਂ, ਵੀਹ ਮਿੰਟ ਹੋਇਆ ਵੀ ਭਾਜੀ ਸਾਰਾ ਬੱਸ ਲਾਈਆਂ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਅੱਜ ਹੈ ਵੀ ਦੋਵੇਂ ਕਾਲੀਆਂ ਹੀ ਗਾਵਾਂ, ਇੱਕੋ ਜਿਹੀਆਂ ਹੀ ਆ ਦੋਵੇਂ।
ਕਾਲੀਆਂ ਇਹ ਤੇ ਭਾਜੀ ਮੈਂ ਜਾਮ ਵਰਗੀਆਂ ਕੱਢਣੀਆਂ ਸੀ ਇਹ, ਬਸ ਹੁਣ ਉਸੇ ਵੇਲੇ ਗੱਡੀ ਚੋਂ ਲਾ ਕੇ ਤਦ ਹੀ ਨਵਾਲੀਆਂ ਤਾਂ ਬੜਾ ਮੌਸਮ ਨਹੀਂ ਸਹੀ, ਇੱਕ ਵੀਹ ਮਿੰਟ ਹੋਏ ਸਾਰੀਆਂ ਲਾਈਆਂ ਨੂੰ।
ਅੱਛਾ। ਨਾਲੇ ਫਿਰ ਟਾਈਮ ਇੰਨਾ ਸਾਡੇ ਕੋਲ ਵੀ ਨਹੀਂ ਹੈਗਾ।
ਹਾਂਜੀ, ਤੁਹਾਨੂੰ ਪਤਾ ਫਿਰ ਟਾਈਮ ਤੁਹਾਡੇ ਕੋਲ ਥੋੜਾ, ਫਿਰ ਅੱਧਾ ਘੰਟਾ ਲੱਗ ਜਾਣਾ ਸੀ ਇਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਦੱਸੀਏ ਇਹਦੇ ਬਾਰੇ, ਕਿੰਨਾ ਇਹਦੇ ਕੋਲ ਦੁੱਧ ਆ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ ਗਾਂ ਕੋ ਦਸ ਕਿਲੋ ਭਾਜੀ, ਆਪਾਂ ਨੌ ਕਿਲੋ ਕਰਕੇ ਦੇਣੀ ਕਿਉਂਕਿ ਹੁਣੇ ਲਾਈਆਂ ਵਾ।
ਅੱਛਾ,
ਨੌ ਕਿਲੋ ਤੇ ਕੋਈ ਵੀਰ ਭਾਵੇਂ ਸਾਡੇ ਘਰ ਧਾਰ ਹੋਣਾ ਹਰਪੀ ਭਾਜੀ ਮਾਰੇ, ਜੇ ਸਾਂਭ ਲੂਗਾ ਕਿ ਦੋ ਚਾਰ ਦਿਨ ਵੀਰ ਦੁੱਧ ਬਾਰਾਂ ਕਿਲੋ ਕਰੂਗੀ। ਗਾੜੀ ਵੱਲੋਂ ਸੁੱਕੀ ਤੂੜੀ ਚੋਂ ਨਹੀਂ ਭਾਜੀ ਗਾਂ ਮੂੰਹ ਕੱਢਣ ਦੀ, ਕਿੰਨੀ ਚਾਰੂ ਆ।
ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, ਆ ਵੇਖ ਲਓ ਵੀਰ ਜੀ, ਇਹਨਾਂ ਕੋ ਵੀਰ ਕਵੇ ਤੂੜੀ ਤੇ ਪਰਾਲੀ ਸੁੱਟੀ ਰਲਾ ਕੇ ਗਾਂ ਮੂੰਹ ਨਹੀਂ ਕੱਢਣ ਦੀ।
ਆਹ ਦੇਖੋ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਇਹਦੇ ਮਗਰ ਵੱਛੀ ਜੀ?
ਹਾਂਜੀ, ਇਹਦੇ ਮਗਰ ਹਰਪੀ ਭਾਜੀ ਵੱਛੀ ਜੇ, ਕੋਈ ਵੀਰ ਵੀਹਾਂ ਨਾਲ ਦੀ ਮੇਥਲੇ, ਕੋਈ ਮਹੀਨੇ ਦੀ ਮੇਥਲੇ ਵੀਰ ਜੀ,
ਆਹ ਵੱਛੀ ਜੀ ਇਹਦੇ। ਬਾਹਰ ਹੀ ਆ ਵੈਸੇ ਤੇ ਮਹੀਨੇ ਤੋਂ ਆਪਣੇ ਸਮਝਣਾ ਕੋਈ ਲਾ ਲੇ।
ਜੋ ਮਰਜੀ ਵੀਰ ਜੀ ਕੋਈ ਵੀਰ ਵੇਖਲੇ ਸਾਹਮਣੇ ਸਬੂਤ ਵਾ ਜੀ।
ਠੰਡੀ ਸੀਲ ਦੀ ਭਾਈ ਮੇਰੀ ਗੰਢੀ ਆ, ਵੇਖ ਲਓ ਹਰਪ੍ਰੀਤ ਭਾਜੀ ਰਿਬ। ਵੀਰ ਭਰਾ ਲੋਕ ਸੇਵਾ ਨਹੀਂ ਕਰਦੇ, ਇਹ ਕਿਤੇ ਦੋ ਵਜੇ ਦੀਆਂ ਨੇ ਨਾ ਦੁਪਹਿਰ ਦੀਆਂ ਤੇ ਸ਼ੀਸ਼ੇ ਵਰਗੂ ਚਮਕਦੀਆਂ।
ਠੀਕ ਹੈ। ਹਾਂਜੀ, ਠੀਕ ਆ।
ਹਾਂਜੀ
ਅਜੇ ਉਤਰਾ ਹੀ ਆ, ਕੋਈ ਸਫਾਈ ਨਹੀਂ ਹੋਈ ਇਹਨਾਂ ਦੀ।
ਅਜੇ ਵੀਰ ਜੀ ਉਹ ਵੀ ਵੀਰ ਗਵਾਹ ਜਿਹੜਾ ਸਵੇਰੇ ਦੂਜੀਆਂ ਗਾਵਾਂ ਨਵਾ ਲੈਣਿਆ ਹਨਾ, ਤੇ ਵੀਰ ਬਾਹਰੋਂ ਆਇਆ ਔਰ ਆਪਣੇ ਨਾਲ ਪ੍ਰੇਮ ਬੜਾ ਹੈਗਾ, ਭਾਵੇਂ ਉਹਨੂੰ ਕੋਈ ਵੀਰ ਪੁੱਛ ਸਕਦਾ ਵਾ ਕਿ ਇਹ ਗਾਵਾਂ ਹੁਣੇ ਆਈਆਂ ਤੇ ਨਹੀਂ।
ਠੀਕ ਹੈ, ਠੀਕ ਆ।
ਹਾਂਜੀ,
ਤੇ ਕਿੰਨਾ ਫਿਰ ਮੁੱਲ ਇਹਦਾ
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ।
ਜੇ ਅੱਜ ਆ ਕਰੀਏ?
ਛੋਟਾ ਜਿਹਾ ਮੁੱਲ ਪੈਂਤੀ ਹੈ ਭਾਜੀ, ਜਿੰਨਾ ਮਾਨ ਤਾਨ ਕਹੋਗੇ ਕਰ ਦਾਂਗੇ।
ਹਾਂਜੀ, ਦੋ ਤਿੰਨ ਹਜ਼ਾਰ ਛੱਡ ਦਈਏ, ਬੱਤੀ ਦੇ ਦਈਏ।
ਹਾਂਜੀ, ਪੰਜ ਹੀ ਛੋਟ ਕਰਨੀ ਭਾਜੀ, ਦੋ ਤਿੰਨ ਹਜ਼ਾਰ ਨਹੀਂ ਬਟਾਰੀਆਂ ਕਰੀ ਕੀਤੀ, ਖੁੱਲੀ ਪੰਜ ਹਜ਼ਾਰ ਹੀ ਕਰਨੀ ਆ, ਪੂਰਾ ਪੰਜ ਹੀ ਕਰਨਾ ਵਾ।
ਅੱਛਾ, ਪੂਰਾ ਪੰਜ ਹੀ ਚੱਲਣਾ ਬਟਾਰੀਆਂ।
ਕੋਈ ਵੀਰ ਭਰਾ ਫੋਨ ਲਾਵੇ ਹੋਰ ਮਾਣ ਕਰੂੰਗਾ ਵੀਰ ਜੀ।
ਠੀਕ ਹੈ। ਅੱਛਾ, ਖੁੱਲਾ ਮਾਨਤਾਨ।
ਹਾਂਜੀ ਭਾਜੀ, ਖੁੱਲਾ ਮਾਨ ਤਾਨ ਹਰਪ੍ਰੀਤ ਭਾਜੀ, ਇਹ ਕੋਈ ਵੀਰ ਭਰਾ ਮੰਗ ਲੂਗਾ, ਸਵੇਰੇ ਨਵਾਲ ਧਵਾਲੇ ਕੱਢੂੰਗਾ, ਇਹੋ ਨੇ ਗਾਂ ਪਛਾਣੀ ਜਾਊਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਆ ਦੂਸਰੇ ਨੰਬਰ ਤੇ ਆ
ਇਹਦੇ ਕੋਲ ਵੀ ਭਾਈ ਦੁੱਧ ਬਾਰਾਂ ਕਿਲੋ ਹੋਊਗਾ ਗਾਂ ਕੋ, ਤੇ ਗਿਆਰਾਂ ਕਿਲੋ ਕਾ ਕੇ ਦੇਵਾਂਗੇ।
ਤਿਆਰ ਜਿਹੜਾ। ਅੱਛਾ,
ਹਾਂਜੀ, ਕਿਉਂ ਮੌਕੇ ਤੇ ਮਾਲ ਆਇਆ, ਕਿਲੋ ਘੱਟ ਦੱਸ ਕੇ ਦੇਣਾ ਵਾ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਵੀਹ ਦਿਨ ਹੋਏ, ਸਾਹਮਣੇ ਬੱਚਾ ਹਜ਼ਾਰ ਰੁਪਏ ਭਾਈ।
ਇਹ ਵੀ ਮਹੀਨੇ ਦੇ ਲਾਗੇ ਬੰਨੇ ਹੀ ਮੰਨ ਕੇ ਚੱਲੀਏ ਆਪਾਂ, ਤੁਹਾਡੇ ਸਾਹਮਣੇ ਹੀ ਆ। ਤੋਰੋ ਫਿਰ ਇਹਨੂੰ ਵੀ।
ਆ ਲਓ ਭਾਜੀ, ਇਹਦੇ ਭਾਜੀ ਪੁਰਾਣਾ ਘੇਰਾ ਪਿਆ ਉਹ ਪਾਤਾ ਮਾੜਾ ਮੋਟਾ। ਮੈਂ ਕਿਹਾ ਚਲੋ ਕੋਈ ਗੱਲ ਨੀ, ਨੱਥਾਂ ਕੱਢੀਆਂ ਇਹਨਾਂ ਦੀਆਂ।
ਬਾਕੀ ਕੁਛ ਚਵਾਈ ਚੂਈ ਹੋ ਗਿਆ ਹੀ ਆ, ਪਾਸ ਕਰਕੇ ਲਿਆਂਦੀਆਂ ਵਾ।
ਬਿਲਕੁਲ ਭਾਜੀ, ਪੂਰ ਛੱਟਾਂ ਕੋਈ ਥਣ ਘੱਟ ਵੱਧ ਹੋਵੇ, ਦੰਦ ਟੁੱਟਾ ਹੋਵੇ, ਆਪਾਂ ਵੀ ਭਾਜੀ ਜ਼ਿੰਮੇਵਾਰ ਵਾਂ।
ਬੰਦ ਵੀਰ ਜੀ ਇਹਨੂੰ। ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆ ਲੱਤ ਵੀਰ ਜੀ ਸਾਈਡ ਤੇ ਕਰਿਓ ਇਹਦੀ ਥੋੜੀ ਜਿਹੀ।
ਥਣ ਥਣ ਬਹੁਤ ਚੰਗਾ। ਅਰੇ ਪੁੱਤ ਓਏ, ਥਣ ਗੁਲਾਬੀ ਥਣ ਹਰਪੀ ਭਾਜੀ, ਚਾਰ ਇੱਕੋ ਜਿੱਕੇ।
ਆਹ ਦੇਖ ਸਕਦੇ ਥਣ ਇਹਦੇ। ਇਹਦਾ ਫਿਰ ਮੁੱਲ
ਮੁੱਲ ਤੁਸੀਂ ਦੱਸ ਦਿਓ ਹਰਪੀ ਭਾਜੀ।
ਕਿੰਨੇ ਦੀ ਦਈਏ?
ਕਰ ਲਈਏ ਪੰਤਾਲੀ ਹਜ਼ਾਰ ਰੁਪਈਆ।
ਨਹੀਂ ਫਿਰ ਜ਼ਿਆਦਾ ਜੇ।
ਤੁਸੀਂ ਦੱਸ ਦਿਓ ਵੱਡੇ ਭਾਜੀ।
ਕਰੋ ਆਪ ਹੀ।
ਨਹੀਂ, ਤੁਸੀਂ ਦੱਸ ਦਿਓ।
ਚਾਲੀ ਦੀ, ਚਾਲੀ ਦੀ।
ਹਾਂਜੀ, ਅਠੱਤੀ, ਹੋਰ ਦੋ ਹਜ਼ਾਰ ਛੋੜ।
ਅੱਛਾ ਅੱਛਾ,
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ ਹਰਪੀ ਭਾਜੀ, ਖੁੱਲਾ ਮਾਣ ਤਾਣ ਕਰੂੰਗਾ, ਮੋੜਨਾ ਨਹੀਂ ਆ, ਆਪਾਂ ਪਿਆਰ ਵਧਾਉਣਾ ਵੀਰ ਭਰਾਵਾਂ ਨਾਲ।
ਗੱਲ ਹੀ ਨਹੀਂ। ਠੀਕ ਹੈ ਜੀ।
ਹਾਂਜੀ, ਫੋਨ ਲਾਵੇ ਹਰਪੀ ਭਾਜੀ, ਸਾਂਭ ਕੇ ਦੋ ਚਾਰ ਦਿਨ ਬੈਠਾ ਦੁੱਧ ਕਰ ਜਾਣਗੇ, ਆਪਾਂ ਮੋੜ ਦੇਣ, ਕੋਈ ਭਾਵੇਂ ਵੀਰ ਭਰਾ ਵੇਚਣ ਵਾਲਾ ਕੋਈ ਮੰਗ ਲੇ।
ਬਾਕੀ ਇਹ ਕੋਈ ਫੋਨ ਲਾਊਗਾ ਤਾਂ। ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਚੁਆਈ ਕਰਕੇ ਕਿ-
ਭਾਜੀ, ਦੋ ਟਾਈਮ ਆਪਾਂ ਹੱਥ ਜੋੜ ਕੇ ਵੀ ਭਾਜੀ ਬੇਨਤੀ ਕਰਦੇ, ਕੋਈ ਵੀ ਸਾਡੇ ਘਰ ਭਾਵੇਂ ਭਾਈ ਤਿੰਨ ਟਾਈਮ ਚੋਲੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਕੇ ਖੜੋ ਜੀ।